ਆਜੋ, ਖਾਓ ਵੀ ਰੱਜ ਕੇ। ਕੀ ਹਾਲ ਆ ਬੈਲਾ? Good morning. ਆਤਰੋ ਚਾਤਰੋ ਰਾਵੀ ਤੇ ਲਾਡੋ ਇਹ ਰਾਤ ਨੂੰ ਬਾਹਰ ਹੁੰਦੇ ਆ ਬਈ, ਇਹਨਾਂ ਨੂੰ ਆਪਾਂ ਬਾਹਰ ਬੰਨਣ ਲੱਗ ਗਏ, ਅੰਦਰ ਗਰਮੀ ਬਹੁਤ ਹੋ ਜਾਂਦੀ ਆ, ਤਾਂ ਕਰਕੇ ਰਾਤ ਬਾਹਰ ਸੀ, ਇੱਥੇ ਹੀ ਸੀ ਤੇ ਆ ਵੀ ਇੱਥੇ ਹੀ ਸੀ। ਹੁਣ ਆਪਾਂ ਛੱਡਦੇ ਆ ਬੈਲਾ ਨੂੰ। ਹਾਂ ਵੀ ਬੈਲਾ, ਕੀ ਹਾਲ ਆ ਤੇਰੇ? ਇਹਨੂੰ ਭੇਜਦੇ ਆਪਾਂ ਘਰੇ। ਚੱਲ ਵੀ ਬੈਲਾ, ਆ ਜਾ ਆ ਜਾ, ਚੱਲ ਚੱਲ ਚੱਲ, ਉਰੇ ਆ, ਆਇਆ, ਚੱਲਦੇ ਚੱਲਦੇ ਚੱਲਦੇ, ਖੜ ਜਾ ਖੜ ਜਾ, ਆਇਆ, ਦੇਖਦੇ ਤੂੰ ਕਿੱਡੀ ਕੁ ਛਾਲ ਮਾਰਦੀ ਆ। ਆਇਆ ਆਇਆ, ਦੇਖਦੇ ਆ ਕਿੱਡੀ ਕੁ ਮਾਰੇਂਗੀ ਛਾਲ। ਆਇਆ ਬਸ, ਬਿੱਲੋ ਤਾਂ ਤੇਰੇ ਤੋਂ ਵੱਡੀ ਛਾਲ ਮਾਰ ਜਾਂਦੀ ਆ। ਬਸ ਬਸ ਓਏ, ਆਇਆ ਮਾਰ ਛਾਲ। ਆਏ ਹਾਏ, ਲੈ ਗਈ ਓਏ ਨੰਬਰ। ਖਾਲਾ ਆਇਆ, ਨਾਲੇ ਤੈਨੂੰ ਘਰੇ ਭੇਜਦੇ ਆ। ਲੈ ਆ, ਆ ਇੱਕ ਰਹਿ ਗਿਆ, ਲੈ ਇਹਨੂੰ ਕੈਚ ਕਰੀ, ਠੀਕ ਆ? ਦੇਖਾਂਗੇ ਕੈਚ ਕਰੇਂਗੇ ਕਿ ਨਾ। ਲੈ ਇੱਕ ਦੋ ਤਿੰਨ ਕਰਕੇ ਛੱਡੂਆਂ। ਇੱਕ ਦੋ ਤਿੰਨ। ਜਾ ਯਾਰ ਬੈਲਾ, ਕੀ ਯਾਰ ਕੈਚ ਵੀ ਨਹੀਂ ਕਰ ਪਾਈ। ਚੱਲ ਆਇਆ ਘਰੇ ਚੱਲੀਏ, ਚੱਲ ਚੱਲ ਭੱਜ ਘਰੇ, ਚੱਲ ਚੱਲ ਚੱਲ। ਪਹਿਲਾਂ ਤਾਂ ਆਪਾਂ ਇੱਧਰ ਫੈਂਸੀ ਛੱਡ ਦਿੰਨੇ ਆ। ਆ ਦੋ ਕੁੱਕੜ ਜੇ ਰਹਿ ਗਏ ਫੈਂਸੀ, ਆ ਵੀ ਦੇਣੇ ਆਪਾਂ ਕਿਸੇ ਨੂੰ। ਚਲੋ ਵੀ ਬਾਹਰ ਭਾਜੋ। ਹੁਣ ਆਉਣਗੇ ਆਪਣੇ ਨਗੀਨੇ ਅਸੀਲ ਗੈਂਗ, ਆ ਆਉਂਦੇ ਨੇ ਡਾਕੂ ਸੁਲਤਾਨ। ਆਇਆ ਵੀ ਸੁਲਤਾਨ। ਸੁਲਤਾਨ ਨੂੰ ਵੀ ਹੁਣ ਇਹਨਾਂ ਨਾਲ ਬੰਦ ਕਰਨ ਲੱਗ ਗਏ ਆ ਪੱਠੀਆਂ ਦੇ ਨਾਲ। ਚਲੋ ਪਹਿਲਾਂ ਇਹਨਾਂ ਨੂੰ ਛੱਡ ਦਈਏ ਆਪਾਂ। ਆਜੋ ਵੀ ਇੱਧਰ ਬਈ, ਆਪਣੀਆਂ ਡਕਸ ਨੇ, ਟਰਕੀ ਆ। ਚਲੋ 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 ਚਲੋ, ਦੋ ਦਿਨ ਹੋ ਗਏ ਇਹ ਵੀ ਬਾਹਰ ਨਹੀਂ ਆਏ। ਚਲੋ ਆਜੋ ਵੀ ਬਾਹਰ ਭੱਜਿਓ ਭੱਜਿਓ ਭੱਜਿਓ। ਆ ਆ ਆ ਆ ਆ ਆ ਆ। ਆਪਣੇ ਸ਼ਿਕਾਰੀ ਨੇ ਸ਼ਿਕਾਰ ਕਰ ਲਿਆ ਬਈ। ਝੋਟਾ ਕਹਿੰਦਾ ਮੈਂ ਕੱਲੀ ਰਹੂੰਗਾ ਖੁੱਡੇ 'ਚ ਬਈ। ਇਹਦੇ ਨਾਲ ਸੁਲਤਾਨ ਰਹਿੰਦਾ ਸੀ, ਇੱਕ ਪੱਠਾ ਹੋਰ ਰਹਿੰਦਾ ਸੀ, ਸਾਰੇ ਰਹਿਣੋਂ ਹਟਾਤੇ ਇਹਨੇ ਮਾਰ ਮਾਰ ਕੇ, ਤੜਾਂ ਮਾਰ ਮਾਰ ਕੇ। ਕੰਡੇ ਕੰਡੇ ਤਾਂ ਹਜੇ ਇਹਦੇ ਆਏ ਵੀ ਨਹੀਂ ਹੈਗੇ। ਪੈਰਾਂ ਤੇ ਵੀ ਦੇਖੋ ਥੋੜਾ ਥੋੜਾ ਬਲੱਡ ਲੱਗ ਰਿਹਾ ਹੋਣਾ। ਤਾਂ ਮਿੱਤਰੋ ਬਈ ਸਾਰੇ ਜਾਨਵਰ ਦਿੱਤੇ ਛੱਡ ਆਪਾਂ ਸੈਟਅਪ ਤੇ। ਆ ਲਿਆਂਦਾ ਹਰਾ, ਆਜੋ ਫਿਰ ਸਾਰਿਆਂ ਨੂੰ ਪਾ ਦਈਏ। ਆ ਆ ਆ, ਆਜੋ ਵੀ ਭੱਜ ਕੇ, ਆ ਆ, ਆਜੋ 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 ਵੀ ਆਜੋ ਸਾਰੇ, ਆਜੋ ਆਜੋ, ਖਾਓ ਵੀ ਰੱਜ ਕੇ। ਬੈਲਾ ਦੀ ਆ ਗਈ ਰੋਟੀ। ਚੱਲ ਵੀ ਬੈਲਾ, ਹੌਲੀ ਹੌਲੀ ਹੌਲੀ, ਡੇਗੇਂਗੀ ਕਮਲੀ ਜੀ। ਖੜ ਜਾ ਖੜ ਜਾ ਬੈਲਾ, ਖੜ ਜਾ। ਇਹਦੇ ਉੱਤੇ ਧਰ ਕੇ ਪਾ ਲਓ ਪਿੰਜਰੇ ਦੇ।
ਕਾਹਨੂੰ ਪਾਉ ਤਾਂ ਮੈਂ ਦਊਂਗੀ ਗੱਲ ਤਾਂ ਰਹੇ ਹੈ ਵੀ ਬੰਨਣੀ ਆ ਉੱਥੇ।
ਚੱਲ ਖਾ।
ਆਹ ਕਿਵੇਂ ਬੰਨਾ ਹੁਣ ਇਹ ਚ ਹੈ?
ਆਹ ਕੁੰਡਾ ਪਾ ਦੋ ਨਾ ਬਸ।
ਵਧੀਆ ਹੋਰ ਇਹ ਤਾਂ ਲਹੂ ਪੀਂਦੇ ਜਵਾਕ ਉੱਥੇ ਬੰਦੇ ਬੰਦੇ ਬਾਹਰ ਖੋਲ ਦਿੰਦੇ ਨੇ।
ਚੱਲ ਵੀ ਵੇਲਾ ਖਾ ਰੱਜ ਕੇ, ਚੱਕ ਦੇ ਫੱਟੇ। ਜਿਹੜੀ ਬਈ ਆਪਣੀ ਆ ਜਗ੍ਹਾ ਹਨਾ, ਇੱਥੇ ਆਪਾਂ ਬਣਾਵਾਂਗੇ ਘੋੜੀ ਦਾ ਸੈਟਅਪ। ਘੋੜੀ ਦਾ ਸੈਟਅਪ ਆਪਾਂ ਬਣਾਵਾਂਗੇ ਬਈ, ਜਿਹੜਾ ਘੋੜੀ ਦਾ ਬਰਾਂਡਾ ਹੋਊਗਾ ਉਹ ਆਜੂ ਆ ਜਗ੍ਹਾ ਤੇ ਹਨਾ। ਜਿਹੜੀ ਆ ਜਗ੍ਹਾ ਇੱਥੇ ਆਜੂਗਾ ਤੇ ਜਿਹੜੀ ਆ ਡੱਗੀ ਆ ਗਈ, ਆ ਡੱਗੀ ਅੱਧੀ ਉਹਦੇ ਵਿੱਚ ਆਜੂਗੀ, ਤਾਂ ਕਿ ਘੋੜੀ ਬਈ ਇੱਥੇ ਆ ਕੇ ਪਾਣੀ ਪੀ ਸਕੇ। ਅੱਧੀ ਡੱਗੀ ਬਾਹਰ ਹੋਊ, ਅੱਧੀ ਹੋਊ ਤਬੇਲੇ ਦੇ ਅੰਦਰ। ਤੇ ਘੋੜੀ ਦਾ ਸੈਟਅਪ ਹੋਊ ਇੱਥੋਂ ਤੱਕ, ਜਿੱਥੋਂ ਤੱਕ ਪੌਦਾ ਲੱਗ ਰਿਹਾ, ਇੱਥੋਂ ਲੈ ਕੇ ਉੱਥੋਂ ਤੱਕ ਆ ਸਾਰੀ ਖੁੱਲੀ ਥਾਂ ਛੱਡਾਂਗੇ ਉਹਦੇ ਭੱਜਣ ਕੁੱਦਣ ਵਾਸਤੇ। ਬੜਾ ਘੈਂਟ ਜਿਹਾ ਸੈਟਅਪ ਬਣਾਵਾਂਗੇ। ਆ ਸਾਰਾ ਚੱਕ ਦਾਂਗੇ, ਜਾਲੀਆਂ ਜੂਲੀਆਂ, ਆ ਜਾਲ ਜੂਲ ਸਾਰਾ ਕੁਝ ਚੱਕ ਦਾਂਗੇ। ਸੈਟਅਪ ਨੂੰ ਇੱਕ ਨਵਾਂ ਰੂਪ ਦੇਵਾਂਗੇ ਆਪਾਂ, ਘੈਂਟ ਜਿਹਾ ਬਣਾ ਦਾਂਗੇ। ਲਿਆ ਫੜ ਕੀਰਤ, ਟੋਕਰੀ ਫੜ। ਲੋ ਬਈ ਚੱਕੋ ਆਂਡੇ ਧਰੋ।
ਦੋ, ਚਾਰ,
ਚਾਰ ਹੀ ਮਿਲੇ ਨੇ ਬਸ ਇਧਰੋਂ।
ਉਧਰ।
ਤਰ ਤਰ ਰਹਿਮਤ।
ਪੰਜ,
ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਉਧਰ ਵੀ ਹੈਗੇ ਆ ਹੋਰ।
ਸੱਤ, ਅੱਠ, ਦਸ, ਬਾਰਾਂ, ਤੇਰਾਂ, ਤੇਰਾਂ, ਚੌਦਾਂ।
ਚੌਦਾਂ, ਤੇਰਾਂ, ਚੌਦਾਂ, ਇੱਕ ਉਹ ਪਿਆ ਅੰਡਾ, ਪੰਦਰਾਂ। ਲਿਆਓ ਬਈ। ਲਓ ਜੀ, ਅੱਜ ਮਿੰਨੀ ਫਾਰਮ ਚੋਂ ਮਿਲੇ ਨੇ ਪੰਦਰਾਂ ਆਂਡੇ, ਵਾਧੂ ਆ ਬਈ। ਲੈ ਜੋ ਤੂੰ ਆ ਲੈ ਚੱਲ। ਲਓ ਜੀ, ਅੱਜ ਆ ਗਏ ਆਪਾਂ ਆਪਣੇ ਉਤਲੇ ਸੈਟਅਪ ਤੇ। ਇੱਕ ਭਰਾ ਦਾ ਕਮੈਂਟ ਆਇਆ ਸੀ, ਕਹਿੰਦਾ ਬਈ ਬਹੁਤ ਦਿਨ ਹੋ ਗਏ ਉਤਲੇ ਸੈਟਅਪ ਵਾਲੇ ਕਬੂਤਰ ਦੇਖਣ ਕਨੀਓ ਤਰਸ ਗਏ। ਤਾਂ ਬਈ ਤੁਹਾਡੇ ਆਪਦੇ ਜਾਨਵਰ ਨੇ, ਆਪਦਾ ਚੈਨਲ ਆ, ਥੱਲੇ ਕਮੈਂਟ ਕਰਨ ਵਾਲੇ ਬਣਿਆ ਕਰੋ। ਜੋ ਚੀਜ਼ ਕਿਹਾ ਕਰੋਗੇ ਆਪਾਂ ਉਹੀ ਕਰ ਦਿਆ ਕਰਾਂਗੇ। ਜਿਹੜੀ ਚੀਜ਼ ਦੇਖਣੀ ਹੋਊ ਜਾਂ ਨੌਲੇਜ ਲੈਣੀ ਹੋਊ ਤਾਂ ਥੱਲੇ ਕਮੈਂਟ ਕਰਨ ਵਾਲੇ ਬਣਿਆ ਕਰੋ ਤੁਸੀਂ। ਬਾਕੀ ਬਈ ਇੱਕ ਆਹ ਛਾਤਰੀ ਲਾ ਲਈ, ਇੱਕ ਲਾ ਲਈ ਉਹ ਵੱਡੀ ਹਨਾ, ਤੇ ਇੱਕ ਇੱਧਰ ਜਾਲ ਲਾ ਲਿਆ ਆਪਾਂ, ਤੇ ਇੱਕ ਇੱਧਰ ਛਾਤਰੀ ਲਾ ਲਈ। ਜਣੀ ਕਿ ਬਈ ਚਾਰੇ ਖਾਨਿਆਂ ਦੇ ਵਿੱਚ ਛਾਤਰੀਆਂ ਹੋ ਗਈਆਂ, ਛਾਤਰੀ, ਜਾਲ, ਛਾਤਰੀ, ਛਾਤਰੀ ਤੇ ਆਹ ਧੁੱਪ ਵਾਲਾ ਜਾਲ ਆ। ਤਾਂ ਆਜੋ ਬਈ ਫਿਰ ਬੱਚੇ ਕੱਢਦੇ ਆਂ ਬਾਹਰ, ਜਿਹੜੇ ਪੱਟੇ ਹੋਏ ਨੇ ਉਹਨਾਂ ਨੂੰ ਛਾਤਰੀ ਤੇ ਬਿਠਾਉਂਦੇ ਆ। ਵੈਸੇ ਤਾਂ ਬਈ ਨੈੱਟ ਮੰਗਾ ਰੱਖਿਆ, ਨੈੱਟ ਹਲੇ ਆਇਆ ਨਹੀਂ। ਆਹ ਖੁੱਡੇ ਦੇ ਅੱਗੇ ਨੈੱਟ ਲਾ ਕੇ ਫਿਰ ਆਪਾਂ ਧੁੱਪ ਲਵਾਇਆ ਕਰਾਂਗੇ, ਨਾਲੇ ਪੱਕੇ ਕਰਾਂਗੇ, ਸਿੱਧੇ ਕਰਾਂਗੇ ਕਬੂਤਰਾਂ ਨੂੰ। ਪਰ ਅੱਜ ਅੱਜ ਆਪਾਂ ਛਾਤਰੀ ਤੇ ਬਿਠਾ ਦਿੰਨੇ ਆ ਹਨਾ, ਕਿਉਂਕਿ ਇਹਨਾਂ ਦੇ ਕਾਫੀ ਖੰਭ ਆ ਗਏ। ਆਜੋ ਫਿਰ ਪਹਿਲਾਂ ਤਾਂ ਆਪਾਂ ਆ ਬੱਚਿਆਂ ਨੂੰ ਕੱਢਾਂਗੇ ਬਈ ਸਾਰਿਆਂ ਨੂੰ, ਜਿਹੜੇ ਆ ਹੈਗੇ ਆ ਹਨਾ ਆਪਣੇ ਪੱਟੇ ਹੋਏ। ਤੇ ਉਸ ਤੋਂ ਬਾਅਦ ਬਈ ਇੱਧਰ ਜਿਹੜੇ ਆਪਣੇ ਵੱਡੇ ਨੇ, ਇੱਧਰ ਆਪਣੇ ਵੱਡੇ ਕਬੂਤਰ ਨੇ ਬਈ, ਆ ਸਾਰੇ ਵੱਡੀਆਂ ਜੋੜੀਆਂ ਬੈਠੀਆਂ, ਇਹਨਾਂ ਤੋਂ ਆਪਾਂ ਅੰਡੇ ਲੈਣੇ ਨੇ, ਬੱਚੇ ਧਰਾਉਣੇ ਨੇ ਹਨਾ। ਇਹ ਤਾਂ ਛੱਡ ਰੱਖੀਆਂ ਨੇ ਇੱਧਰ, ਤਾਂ ਇਹਨਾਂ ਨੂੰ ਤਾਂ ਬਾਹਰ ਕੱਢਦੇ ਨਹੀਂ ਹੈਗੇ, ਇਹ ਅੰਦਰ ਹੀ ਰਹਿਣਗੇ। ਬਾਕੀ ਇਹਨਾਂ ਦੇ ਖੁੱਡੇ ਦੀ ਸਫਾਈ ਕਰਤੀ ਬਈ, ਦੇਖੋ ਜਮਾ ਨੀਟ ਐਂਡ ਕਲੀਨ ਹੋ ਗਿਆ, ਓਕੇ ਦੀ ਰਿਪੋਰਟ ਆ ਬਈ। ਇਧਰੋਂ ਕਰਦੇ ਆ ਬੰਦ ਤੇ ਬੱਚੇ ਕੱਢਦੇ ਆ ਬਾਹਰ।
ਆਜੋ ਫਿਰ। ਲਓ ਜੀ, ਪਹਿਲਾਂ ਤਾਂ ਦੋ ਬੱਚੇ ਬਾਹਰ ਕੱਢ ਲਏ, ਕਾਲੀ ਨੋਕ ਵਾਲੀ ਦੀ ਕਬੂਤਰੀ, ਖੱਟੀਆਂ ਅੱਖਾਂ ਦੀ ਕਾਲੀ ਨੋਕ, ਇੱਕਾ ਚਿੱਟੀਆਂ ਅੱਖਾਂ ਦਾ, ਇਹ ਵੀ ਬੜਾ ਸਿਰਾ ਬਈ। ਇਹਨਾਂ ਦੋਨਾਂ ਨੂੰ ਛੱਡਾਂਗੇ, ਦੇਖਦੇ ਆਂ ਆਹ ਛਾਤਰੀ ਤੇ ਬਹਿੰਦੇ ਆ ਜਾਂ ਫਿਰ ਵੱਡੀ ਤੇ ਬਹਿੰਦੇ ਆ ਜਾਂ ਫਿਰ ਇੱਥੇ ਬਹਿੰਦੇ ਨੇ ਇੱਧਰਲੀ ਤੇ। ਤਾਂ ਆਜੋ ਬਈ, ਪੋਲਾ ਆ ਛੱਡ ਦਿੰਨੇ ਆਪਾਂ, ਛਾਤਰੀ ਤੇ ਬਿਠਾਉਣ ਦੀ ਕੋਸ਼ਿਸ਼ ਹੀ ਕਰਾਂਗੇ। ਲਓ ਜੀ, ਦੋਨੇ ਉੱਡ ਗਏ। ਤਾਂ ਮਿੱਤਰੋ ਇੱਧਰ ਦੋ ਹੋਰ ਕੱਢ ਲਏ ਬਾਹਰ, ਕਾਲੀ ਨੋਕ ਵਾਲੀ ਦੀ ਭੈਣ ਆ ਬਈ, ਦੇਖੋ ਜਮਾ ਸਾਮੀ ਕਾਲੀ ਨੋਕ, ਖੱਟੀਆਂ ਅੱਖਾਂ, ਤੇ ਇੱਕ ਆਹ ਕੱਢ ਲਿਆ ਬਈ। ਆਹ ਦੇਖੋ, ਆਹ ਟੀਰਾ ਕਬੂਤਰ, ਇਹ ਗਾਨੀ ਵਾਲੀ ਜੋੜੀ ਦਾ ਪੱਠਾ ਹੈਗਾ। ਲੈ ਇਹਨਾਂ ਨੂੰ ਬੋਝ ਕੇ ਜੇ ਛਾਤਰੀ ਤੇ ਛੱਡਦੇ ਆ। ਲੈ ਵੀ ਬਹਿ ਜਿਓ, ਠੀਕ ਆ ਕਿਰਾ? ਬਹਿ ਗਏ, ਬਹਿ ਗਏ। ਇੱਕ ਉੱਡ ਗਿਆ, ਆਹ ਉੱਡ ਗਿਆ ਪਤੰਦਰ ਇੱਕ। ਇਹ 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 ਬਹਿ ਜਾ, ਬਹਿ ਜਾ, ਬਹਿ ਜਾ, ਸ਼ੁਕਰ ਆ ਬਹਿ ਗਿਆ। ਲਓ ਜੀ, ਆ ਵੀ ਬਹਿ ਗਿਆ, ਦੋ ਬਹਿ ਗਏ। ਇਹਨਾਂ ਨੂੰ ਦੇਖ ਕੇ ਉਹ ਵੀ ਬਹਿ ਜਾਊਗੀ। ਆਹ ਤਾਂ ਬਾਹਲੀ ਜ਼ਹਿਰੀਲੀ ਆ ਬਈ, ਬਾਹਲਾ ਭੈੜਾ ਉੱਡਦੀ ਹੈਗੀ। ਆ ਫਿਰਦੀ। ਤੇ ਆਹ ਕੱਢ ਲਏ ਬਈ ਦੋ ਬੱਚੇ ਹੋਰ ਬਾਹਰ, ਖੱਟੀਆਂ ਦਾ ਤੇ ਇੱਕ ਆਹ ਸੁਰਮੇ ਰੰਗੀ ਅੱਖ ਦਾ। ਇਹਨਾਂ ਨੂੰ ਵੀ ਹੌਲੀ ਜਿਹੇ ਛੱਡਾਂਗੇ। ਤੇ ਦੋ ਉੱਡੀ ਜਾਂਦੇ ਨੇ ਬਈ ਤੇ ਦੋ ਬੈਠੇ ਆ ਛਾਤਰੀ ਤੇ, ਦੋ ਆ ਫਿਰਦੇ। ਚਲੋ ਵੀ ਤੁਸੀਂ ਵੀ ਬਹਿ ਜਾਓ ਹੌਲੀ ਜਿਹੇ, ਉੱਡਿਓ ਨਾ। ਲਓ ਜੀ, ਇਹ ਵੀ ਉੱਡ ਗਏ, ਬਹਿੰਦੀ ਨਹੀਂ ਹੈਗੇ ਪਤੰਦਰ ਯਾਰ। ਦੋ ਬੱਚੇ ਆ ਕੱਢ ਲਿਆਂਦੇ, ਇਹਨਾਂ ਨੂੰ ਵੀ ਛੱਡ ਕੇ ਦੇਖਦੇ ਆ। ਮੈਂ ਕਹਿਣਾ ਇਹਨਾਂ ਨੂੰ ਵੱਡੀ ਛਾਤਰੀ ਤੇ ਛੱਡ ਕੇ ਦੇਖਦੇ ਆ ਬਈ, ਜੇ ਬਹਿ ਜਾਣਗੇ ਤਾਂ। ਛੋਟੀ ਤੇ ਤਾਂ ਬੈਠਾ ਨਹੀਂ ਤੁਹਾਨੂੰ ਪਤਾ ਇੱਕ ਵੀ, ਸਾਰੇ ਉੱਡ ਜਾਂਦੇ ਨੇ ਬਹਿੰਦੇ ਸਾਰ। ਇਹ ਤੇ ਛੱਡ ਕੇ ਦੇਖਦੇ ਆ। ਲੈ ਵੀ ਕਿਰਾਂ ਬਹਿ ਜਿਓ, ਥੋੜਾ ਜਿਹਾ ਉੱਲਾ ਮਾਰਾਂਗੇ। ਉੱਡ ਗਏ ਵੀ। ਇਹਨਾਂ ਦੋਨਾਂ ਨੂੰ ਇੱਥੇ ਹੀ ਛੱਡਾਂਗੇ ਬਈ, ਬਾਕੀ ਤਾਂ ਉੱਡ ਰਹੇ ਨੇ, ਬਸ ਇਕੱਲੇ ਉਹ ਦੋ ਹੀ ਬੈਠੇ ਆ ਛਾਤਰੀ ਤੇ, ਬਾਕੀ ਤਾਂ ਸਾਰੇ ਉੱਡੇ ਫਿਰਦੇ ਆ। ਲਓ ਬਈ ਬਹਿ ਜਿਓ ਕਿਰਾਂ। ਥੋੜਾ ਜਿਹਾ ਜਦੋਂ ਕੱਪੜਾ ਉੱਡਦਾ ਨਾ ਡਰਦੇ ਨੇ। ਲਓ ਜੀ, ਇੱਕ ਉੱਡ ਗਿਆ, ਇੱਕ ਬਹਿ ਗਿਆ। ਆ ਬਹਿ ਗਿਆ ਇੱਕ, ਚੱਕ। ਆਇਆ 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 ਆਇਆ, ਇਹ ਵੀ ਉੱਡ ਗਿਆ। ਕਾਫੀ ਦਿਨ ਹੋ ਗਏ ਨਾ ਪੱਟਿਆਂ ਨੂੰ ਬਈ, ਹੁਣ ਸਰ ਹੋਏ ਨੇ। ਆ ਆ ਆ ਤੇਰੀ ਉਹ ਤੇਰਾ ਭਲਾ ਹੋ ਜੀ ਤੇਰਾ, ਨਿੰਮ ਤੇ ਕਦੇ ਬੈਠਾ ਨਹੀਂ ਕਰਿਆ ਨਹੀਂ, ਅੱਜ ਕਿਵੇਂ ਪੈਰ ਲਾਈਏ ਨਾ ਨਿੰਮ ਤੇ। ਆਹ ਪੰਗਾ ਹੁੰਦਾ ਬਈ ਜਦੋਂ ਠੰਡ ਤੋਂ ਬਾਅਦ ਆਪਾਂ ਕਬੂਤਰ ਬਾਹਰ ਕੱਢਦੇ ਆਂ ਗਰਮੀਆਂ 'ਚ ਪਹਿਲੀ ਵਾਰ ਹਨਾ, ਤਾਂ ਕਰਕੇ ਨੈੱਟ ਲਾ ਕੇ ਕੱਢਣੇ ਪੈਂਦੇ ਨੇ। ਤਾਂ ਬਈ ਤੁਹਾਡੇ ਕਹਿਣ ਤੇ ਅੱਜ ਮੈਂ ਬਾਹਰ ਕੱਢੇ ਨੇ ਕਬੂਤਰ। ਬਾਈ ਕਹਿੰਦੇ ਸੀ ਬਹੁਤ ਦਿਨ ਹੋ ਗਏ ਦਿਖਾਏ ਨਹੀਂ, ਮੈਂ ਕਿਹਾ ਚਲੋ ਅੱਜ ਨਾਲੇ ਕਬੂਤਰਾਂ ਨੂੰ ਧੁੱਪ ਲੱਗ ਜੂਗੀ, ਨਾਲੇ ਛਾਤਰੀ ਤੇ ਬਹਿ ਜਾਣਗੇ। ਆ ਮਿੱਤਰੋ ਆਖਰੀ ਬੱਚਾ ਹੈਗਾ, ਇਹਨੂੰ ਵੀ ਪਿਆਰ ਨਾਲ ਛਾਤਰੀ ਤੇ ਬਿਠਾਵਾਂਗੇ। ਬਹਿ ਜਾ ਵੀ, ਇਹ ਤਾਂ ਬਹਿ ਜੂ ਯਾਰ ਛੋਟਾ।
ਤਾਂ ਮਿੱਤਰੋ ਬਈ ਤਿੰਨ ਤਾਂ ਆ ਕੇ ਬਹਿ ਗਏ ਬੱਚੇ ਛਾਤਰੀ ਤੇ, ਬਾਕੀ ਬਾੜ ਤੇ ਖੁੱਡੇ 'ਚ ਬਈ ਇੱਧਰ ਬਾੜ ਤੇ ਸਾਰੇ ਆ ਫਿਰਦੇ ਆ। ਤਿੰਨ ਤੇ ਦੋ ਪੰਜ, ਪੰਜ ਤੇ ਛੇ ਸੱਤ ਅੱਠ ਆ ਸਾਰੇ ਆ ਗਏ। ਤੇ ਇੱਕ ਅੱਧਾ ਫਿਰਦਾ ਹੋਊਗਾ ਜੇ ਆਸਮਾਨ 'ਚ ਕੋਈ ਫਿਰਦਾ ਹੋਇਆ ਤਾਂ ਤਾਂ ਬਾਕੀ ਆਲਮੋਸਟ ਸਾਰੇ ਆ ਗਏ। ਇਹਨਾਂ ਨੂੰ ਥੋੜੀ ਜਿਹੀ ਧੁੱਪ ਲੱਗ ਜਾਣ ਦੋ, ਇਹ ਵੀ ਆ ਜਾਣਗੇ ਅੰਦਰ। ਉਹ ਰੁਕ ਜਾਓ ਵੀ ਰੁਕ ਜਾਓ, ਤੁਹਾਡੇ ਵਾਸਤੇ ਵੀ ਲਿਆਂਦਾ, ਟੈਨਸ਼ਨ ਕਿਉਂ ਲੈਂਦੇ ਹੋ? ਆਹ ਲਓ ਤੁਹਾਡਾ ਹਰਾ, ਖਾਓ, ਚੱਕੋ, ਲੱਗ ਜਾਓ, ਮੰਡ ਜਾਓ। ਇੱਕ ਹੋਰ ਵੀ ਆ, ਆ ਸੀ, ਆ ਲਓ, ਦੋ ਨੇ, ਦੋ ਦੋ ਜਣੇ ਹੋ ਜਾਓ, ਇੱਕ ਚ ਨਾ ਲੱਗ ਜਾਓ। ਤੂੰ ਇੱਧਰ ਆ ਜਾ। ਹਾਂ ਬਈ, ਤੂੰ ਸਿਆਣਾ ਲੱਗਦਾ ਮੈਨੂੰ। ਆ ਦੋਨੇ ਸਿਆਣੇ ਨੇ। ਗਿੰਨੀ ਪਿਗ ਅੱਡ ਲਾ ਕੇ ਖਾਣ, ਖਰਗੋਸ਼ ਅੱਡ ਲਾ ਕੇ। ਹੁਣ ਆਪਣਾ ਇੱਕ ਮੇਨ ਕੰਮ ਰਹਿ ਗਿਆ। ਦੋ ਤਿੰਨ ਦਿਨਾਂ ਤੋਂ ਆਪਣੀਆਂ ਮੁਰਗੀਆਂ ਲਗਾਤਾਰ ਸੇਵਾ ਤੇ ਬੈਠੀਆਂ ਨੇ, ਅੱਜ ਸਾਰੀਆਂ ਨੂੰ ਬਾਹਰ ਕੱਢ ਦਿੰਨੇ ਆ। ਇੱਕ ਮੁਰਗੀ ਨੇ ਸੱਚ ਹੋਰ ਮੰਗ ਲਈ ਸੇਵਾ, ਆ ਜਿਹੜੀ ਬਈ ਸੁਲਤਾਨ ਦੀ ਪੱਠੀ ਆ, ਆਹਾ ਬਈ ਇਹਨੇ ਮੰਗ ਲਈ ਸੇਵਾ। ਅਮਨ ਨੂੰ ਬਹੁਤ ਬਹੁਤ ਵਧਾਈਆਂ, ਅਮਨ ਦੀ ਪੱਠੀ ਨੇ ਸੇਵਾ ਮੰਗ ਲਈ ਤਾਂ ਬਈ ਬਹੁਤ ਵਧੀਆ ਹੋਇਆ। ਇਹਨੇ ਇਹਨੇ ਦੋ ਤਿੰਨ ਦਿਨਾਂ ਤੋਂ ਸੇਵਾ ਮੰਗ ਰੱਖੀ ਆ। ਤਾਂ ਬਾਕੀ ਆ ਜਾਓ ਬਈ, ਜਿਹੜੀਆਂ ਸੇਵਾ ਵਾਲੀਆਂ ਮੁਰਗੀਆਂ ਨੇ ਸਾਰੀਆਂ ਨੂੰ ਬਾਹਰ ਕੱਢ ਦਈਏ ਅੱਜ। ਤਾਂ ਇੱਕ ਦੋ ਭਰਾਵਾਂ ਦੇ ਕਮੈਂਟ ਆਉਂਦੇ ਹੁੰਦੇ ਨੇ ਵੀ ਰੋਜ਼ ਕੱਢਿਆ ਕਰੋ ਥੋੜਾ ਥੋੜਾ ਟਾਈਮ, ਤਾਂ ਬਈ ਕਈ ਵਾਰ ਟਾਈਮ ਨਹੀਂ ਲੱਗਦਾ ਹੈਗਾ, ਤਾਂ ਕਰਕੇ ਆਪਾਂ ਕੱਢ ਨਹੀਂ ਸਕਦੇ। ਤਾਂ ਇੱਕ ਦਿਨ ਛੱਡ ਕੇ ਆਪਾਂ ਜ਼ਰੂਰ ਕੱਢਿਆ ਕਰਾਂਗੇ। ਲਓ ਜੀ, ਆਹ ਕੱਢਤੀ ਬਾਹਰ, ਇਹਨੂੰ ਇੱਥੇ ਹੌਲੀ ਜਿਹੇ ਛੱਡਾਂਗੇ ਤਾਂ ਕਿ ਇਹਦੀਆਂ ਲੱਤਾਂ ਹੌਲੀ ਹੌਲੀ ਚੱਲ ਪੈਣ। ਸੁਲਤਾਨ ਪਰਾਂ ਰਹਿ ਤੂੰ, ਪਰਾਂ ਚੱਲ। ਕੀਰਤ, ਆ ਮੁਰਗੇ ਨੂੰ ਕੋਲੇ ਨਾ ਆਉਣ ਦੀ, ਮੁਰਗੀ ਦੇ ਇਹਨੂੰ ਤੁਰ ਫਿਰ ਲੈਣ ਦੇ। ਆ ਦੇਖ ਕੇ ਮੈਂ ਲੱਤਾਂ ਖੋਲਦੀ ਆ ਆਪਦੀਆਂ। ਤਾਂ ਵੀ ਤੁਹਾਨੂੰ ਵਧਾਈਆਂ, ਸਾਰੇ ਆਂਡਿਆਂ 'ਚ ਬੱਚੇ ਬਣਨ ਲੱਗ ਗਏ। ਤੇ ਆਹ ਪਾ ਦਿੰਦੇ ਆ ਉੱਤੇ, ਚੱਕੋ ਜੀ। ਆਇਆ ਤੈਨੂੰ ਵੀ ਕੱਢੀਏ ਬਾਹਰ, ਤੈਨੂੰ ਵੀ ਕਈ ਦਿਨ ਹੋ ਗਏ ਬੈਠੀ ਨੂੰ। ਇਹਦੇ ਬੱਚੇ ਤਾਂ ਬਈ ਪੰਜ ਸੱਤ ਦਿਨਾਂ ਤੱਕ, ਹਫ਼ਤੇ ਤੱਕ ਆਉਣ ਵਾਲੇ ਨੇ ਬਾਹਰ, ਤੈਨੂੰ ਬਾਹਰ ਕੱਢ ਦਿੰਨੇ ਆਪਾਂ। ਬਸ ਬਸ ਬਸ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ, ਹੌਲੀ ਜਿਹੇ ਛੱਡਾਂਗੇ। ਲੈ ਚੱਲ ਚੱਲ, ਹੌਲੀ ਹੌਲੀ ਖੋਲ ਲੱਤਾਂ ਆਪਦੀਆਂ, ਖੋਲ ਲਾ ਖੋਲ ਲਾ, ਦਾਣਾ ਪਾਣੀ ਖਾ ਲਾ, ਉਰੇ ਖੰਡਿਆ ਪਿਆਗਾ। ਓਏ ਹੋਏ ਉੱਡ ਲਈ। ਇਹਦੇ ਉੱਤੇ ਵੀ ਆ ਬੋਰੀ ਪਾ ਦਿੰਨੇ ਆ। ਲਓ ਜੀ, ਤਾਂ ਕਿ ਆਂਡਿਆਂ ਨੂੰ ਗਰਮੈਸ਼ ਰਵੇ, ਠੰਡੇ ਨਾ ਹੋਣ। ਇਹਦਾ ਵੀ ਕੰਮ ਡਨ ਆ। ਲੈ ਵੀ ਪੱਠੀਏ, ਹੁਣ ਆ ਗਈ ਤੇਰੀ ਵਾਰੀ, ਤੈਨੂੰ ਵੀ ਤਿੰਨ ਚਾਰ ਦਿਨ ਹੋ ਗਏ ਬੈਠੀ ਨੂੰ, ਆਇਆ ਬਾਹਰ ਅੱਜ ਘੁੰਮ ਫਿਰ ਲਾ। ਤਾਂ ਬਈ ਕਮੈਂਟ ਕਰ ਕਰਕੇ ਆਪਦੀ ਰਾਏ ਜ਼ਰੂਰ ਦਿਆ ਕਰੋ, ਕੋਈ ਨਾ ਕੋਈ ਸਕੀਮ ਦਿਮਾਗ 'ਚ ਨਹੀਂ ਹੁੰਦੀ ਤਾਂ ਕਮੈਂਟ ਪੜ੍ਹ ਕੇ ਆ ਜਾਂਦੀ ਆ। ਕਮੈਂਟ ਮੈਂ ਸਾਰਿਆਂ ਦੇ ਪੜ੍ਹਦਾ ਹੁੰਨਾ।
ਲਓ ਜੀ, ਇਹਨੂੰ ਵੀ ਅੱਜ ਬਾਹਰ ਕੱਢ ਦਿੰਨੇ ਆ ਆਪਾਂ। ਕੀਰਤ, ਆਹ ਅੰਡਾ ਆਹ ਅੰਡਾ ਇਹਨੇ ਦੱਬ ਲਿਆ ਹਨਾ ਥੱਲੇ। ਚੱਲ ਕੋਈ ਨਹੀਂ, ਚੱਕਦੇ ਆ ਬਿੱਠ ਬੁੱਠ ਜੀ ਤੇ ਨਾਲੇ ਆਂਡੇ ਕਰਦੇ ਆ ਸੈੱਟ। ਲੈ ਵੀ ਘੁੰਮ ਫਿਰ ਲਾ ਜਾ, ਭੱਜ ਜਾ। ਆਂਡੇ ਬਈ ਆਪਾਂ ਇੱਧਰ ਕੱਢ ਲਏ ਸਾਰੇ ਬਾਹਰ, ਤੇ ਇੱਧਰ ਆਪਾਂ ਨਵੀਂ ਤੂੜੀ ਪਾਉਣ ਲੱਗੇ ਆ, ਤੇ ਜਿਹੜੀ ਗਿੱਲੀ ਤੂੜੀ ਸੀ ਉਹ ਸਾਰੀ ਕੱਢਤੀ। ਤੇ ਆਹ ਪਈ ਆ ਬਈ ਨਵੀਂ ਤੂੜੀ, ਲਿਆ ਕੀਰਤ ਚੱਕ ਕੇ ਟੋਕਰੀ। ਤੇ ਆਂਡੇ ਬਈ ਸਾਰੇ ਸਾਫ਼ ਕਰਤੇ ਜਿੰਨਾ ਤੇ ਮਾੜੀ ਮੋਟੀ ਬਿੱਠ ਲੱਗ ਰਹੀ ਸੀ। ਤਾਂ ਬਈ ਤੂੜੀ ਆਪਾਂ ਨਾ ਸੰਘਣੀ ਪਾ ਦਿੰਨੇ ਆ ਥੋੜੀ ਜੀ ਹਨਾ, ਜਮੈਨ ਪੂਰੀ ਸੁੱਕੀ ਤੂੜੀ ਹੋ ਗਈ ਬਈ ਹੁਣ ਇਹ। ਹੁਣ ਆਪਾਂ ਨੂੰ ਕੋਈ ਡਰ ਨਹੀਂ ਹੈਗਾ। ਦੇਖੋ ਐਨ ਪੂਰਾ ਵਧੀਆ ਕੰਫਰਟੇਬਲ ਗੱਦੇ ਵਰਗਾ ਬਣ ਗਿਆ। ਤੇ ਹੁਣ ਆਹ ਆਂਡੇ ਸਾਰੇ ਆਪਾਂ ਸੈੱਟ ਕਰ ਦਿੰਨੇ ਆ। ਟਰਕੀ ਦਾ ਇਹਦੇ ਵਿੱਚ, ਟਰਕੀ ਦੇ ਇਹਦੇ ਵਿੱਚ ਤਿੰਨ ਆਂਡੇ ਨੇ ਬਈ ਟਰਕੀ ਦੇ, ਬਾਕੀ ਅਸੀਲਾਂ ਦੇ ਨੇ ਤੇ ਆਰ I R ਦੇ ਨੇ। ਯਾਰ ਮੈਂ ਕਹਿਣਾ ਉੱਨੀ ਵੀਹ ਆਂਡੇ ਨਾ ਮੁਰਗੀ ਵਾਸਤੇ ਬਹੁਤ ਜ਼ਿਆਦੇ ਆ, ਤਾਂ ਕਰਕੇ ਬਈ ਦੇਖੋ ਆ ਬਿੱਠ ਨਾਲ ਲਿਬੜ ਰਿਹਾ ਆਂਡਾ ਹਨਾ, ਆ ਦੋਨੇ ਲਿਬੜੇ ਪਏ ਨੇ, ਤਾਂ ਕਰਕੇ ਬਈ ਆਂਡੇ ਜ਼ਿਆਦੇ ਆ। ਮੈਂ ਕਹਿਣਾ ਇੱਕ ਅੱਧਾ ਆਂਡਾ ਆਰ I R ਦਾ ਆਪਾਂ ਘਟਾ ਦਿੰਨੇ ਆਂਗੇ। ਚੈੱਕ ਕਰ ਲੈਨੇ ਆ, ਜੇ ਬੱਚਾ ਬਣ ਗਿਆ ਹੋਇਆ ਫੇਰ ਤਾਂ ਨਹੀਂ ਆਪਾਂ ਚੱਕਦੇ, ਜੇ ਨਾ ਬਣਿਆ ਹੋਇਆ ਫੇਰ ਆਪਾਂ ਚੱਕ ਦਾਂਗੇ। ਆਹ ਧਰਤਾ ਮੈਟ ਗ੍ਰੀਨ ਜਿਹਾ ਆਪਾਂ ਉੱਤੇ, ਆਂਡੇ ਨਿੱਘੇ ਰਹਿਣਗੇ। ਕੰਮ ਸੈੱਟ ਆ ਬਈ, ਓਕੇ ਦੀਆਂ ਰਿਪੋਰਟਾਂ ਨੇ। ਅੱਧੇ ਘੰਟੇ ਤੱਕ ਬਿਠਾ ਦਾਂਗੇ ਮੁਰਗੀ। ਚਲੋ ਆਇਓ ਵੀ, ਕਬੂਤਰਾਂ ਨੂੰ ਦਾਣੇ ਰੱਖ ਦਈਏ ਆਪਣਿਆਂ ਨੂੰ, ਵੱਡਿਆਂ ਨੂੰ। ਆ ਲਓ ਵੀ ਤੁਹਾਡੇ ਦਾਣੇ, ਇੱਥੋਂ ਖਾ ਲਿਓ, ਆਇਓ। ਲਓ ਜੀ, ਸਾਰੇ ਕਬੂਤਰ ਆ ਗਏ ਦਾਣੇ ਤੇ ਬਈ ਵੱਡੇ ਆਪਣੇ। ਲਓ ਬਈ ਮਿੱਤਰੋ, ਤਿੰਨੇ ਬੱਚੇ ਵਾੜ ਤੇ ਆ ਗਏ ਬਈ ਸਾਰੇ। ਦੋ ਤੇ ਦੋ ਚਾਰ, ਪੰਜ, ਛੇ, ਸੱਤ, ਇੱਕ, ਅੱਠ, ਆ ਸਾਰੇ ਵਾੜ ਤੇ, ਇੱਕ ਅੱਧਾ ਰਹਿ ਗਿਆ ਬਸ, ਉਹ ਵੀ ਆਜੂ। ਤਾਂ ਗੇਟ ਕਰਦੇ ਆ ਬੰਦ ਆਪਾਂ, ਕੰਮ ਡਨ ਹੋ ਗਿਆ।